ludhiana ਦੇ ਵਕੀਲ ਭਾਈਚਾਰੇ ਨੇ ਐਮਾਜ਼ੋਨ ਕੰਪਨੀ ਦੇ ਖਿਲਾਫ ਖੋਲ੍ਹਿਆ ਮੋਰਚਾ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਵਕੀਲਾਂ ਨੇ ਦੱਸਿਆ ਕਿ ਐਮਾਜ਼ੋਨ ਕੰਪਨੀ ਦੇ ਵੱਲੋਂ ਗੁਟਕਾ ਸਾਹਿਬ, ਜਪਜੀ ਸਾਹਿਬ, ਕੁਰਾਨ, ਭਗਵਤ ਗੀਤਾ ਸਾਰੇ ਧਾਰਮਿਕ ਗ੍ਰੰਥ ਆਨਲਾਈਨ ਵੇਚੇ ਜਾ ਰਹੇ ਹਨ। ਜਦੋਂ ਇਹਨਾਂ ਦੀ ਅੱਗੇ ਡਿਲੀਵਰੀ ਹੁੰਦੀ ਹੈ, ਕਈ ਲੋਕ ਬੂਟ ਜਾਂ ਹੋਰ ਤਰੀਕੇ ਦੇ ਆਨਲਾਈਨ ਚੀਜ਼ਾਂ ਵੀ ਮੰਗਵਾਉਂਦੇ ਹਨ। ਸਾਰਿਆਂ ਨੂੰ ਇੱਕੋ ਥਾਵਾਂ ਤੇ ਰੱਖਿਆ ਜਾਂਦਾ ਹੈ, ਜਿਸ ਕਰਕੇ ਇਹ ਪੈਰਾਂ ਹੇਠਾਂ ਵੀ ਆਉਂਦੀਆਂ ਨੇ ਤੇ ਇੱਧਰ ਉੱਧਰ ਸੁੱਟੀਆਂ ਵੀ ਜਾਂਦੀਆਂ ਨੇ, ਜਿਸ ਕਰਕੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ, ਜਿਸ ਕਰਕੇ ਅੱਜ ਵਕੀਲ ਭਾਈਚਾਰਾ ਇਕੱਠਾ ਹੋਇਆ ਹੈ। ਅਤੇ ਇਹਨਾਂ ਨੇ ਦੱਸਿਆ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਇਹਨਾਂ ਵੱਲੋਂ ਐਮਾਜ਼ੋਨ ਕੰਪਨੀ ਨੂੰ ਚੇਤਾਵਨੀ ਦਿੱਤੀ ਗਈ ਸੀ, ਪਰ ਉਦੋਂ ਵੀ ਐਮਾਜ਼ੋਨ ਕੰਪਨੀ ਨੇ ਮਾਫੀ ਮੰਗ ਕੇ ਆਪਣਾ ਖਹਿੜਾ ਛੁਡਾਇਆ ਸੀ। ਪਰ ਹੁਣ ਆਨਲਾਈਨ ਧਾਰਮਿਕ ਗ੍ਰੰਥਾਂ ਦੀ ਡਿਲੀਵਰੀ ਨਾ ਬੰਦ ਹੋਈ ਤਾਂ ਵੱਡੇ ਪੱਧਰ ਤੇ ਪ੍ਰਦਰਸ਼ਨ ਕੀਤਾ ਜਾਵੇਗਾ।
ਅਸੀਂ ਅੱਜ ਐਮਾਜ਼ੋਨ ਦੇ ਖਿਲਾਫ ਇਕੱਠੇ ਹੋਏ ਹਾਂ, ਜੋ ਕਿ ਇਹਨਾਂ ਨੇ ਗੁਟਕਾ ਸਾਹਿਬ, ਭਗਵਤ ਗੀਤਾ, ਹੋਰ ਵੀ ਧਾਰਮਿਕ ਚੀਜ਼ਾਂ 'ਤੇ ਇਹਨਾਂ ਨੇ ਲ- ਉਹ ਸੇਲ ਲਗਾਈ ਹੈ। ਸੇਲ 'ਚ ਇਹ ਵੇਚ ਰਹੇ ਨੇ। ਸੇਲ 'ਚ ਸਾਨੂੰ ਪ੍ਰੋਟੈਸਟ ਕਰਨ ਦਾ ਇਹ ਕਾਰਨ ਹੈ ਕਿ ਜੋ ਚੀਜ਼ ਇਹ ਵੇਚ ਰਹੇ ਨੇ, ਉਹਨਾਂ ਨਾਲ ਜਦੋਂ ਟਰਾਂਸਪੋਰਟ ਦੇ ਅੱਗੇ ਸਮਾਨ ਆਉਣਾ, ਹੋਰ ਵੀ ਕਈ ਚੀਜ਼ਾਂ, ਜੂਤੇ ਵਗੈਰਾ ਨਾਲ ਆਉਣੇ ਆ, ਕਿਸੇ ਨੂੰ ਕੁਛ ਨਹੀਂ ਪਤਾ, ਡਿਲੀਵਰੀ ਬੋਆਏ ਨੂੰ ਪਤਾ ਨਹੀਂ ਵਿੱਚ ਕੀ ਹੈ। ਜਦੋਂ ਉਹਨੇ ਇਹ ਚੀਜ਼ਾਂ ਸੱਟਣੀ ਹੈ ਅਤੇ ਸਾਡੇ ਮਨਾਂ ਨੂੰ ਇਹ ਚੀਜ਼ ਦੇਖ ਕੇ ਹੀ ਬਹੁਤ ਠੇਸ ਪਹੁੰਚੀ ਹੋਈ ਹੈ। ਅਸੀਂ ਦੋ ਹਜ਼ਾਰ ਸਤਾਰਾਂ 'ਚ ਵੀ ਪਹਿਲੇ ਪ੍ਰੋਟੈਸਟ ਕੀਤਾ ਸੀ, ਇਹਨਾਂ ਨੇ ਧਾਰਮਿਕ ਦੀ ਉਦੋਂ ਵੀ ਬੇਇੱਜ਼ਤੀ ਕੀਤੀ ਸੀ ਧਰਮ ਦੀ, ਹੁਣ ਵੀ ਇਹ ਚੀਜ਼ ਕਰ ਰਹੇ ਨੇ। ਸੋ ਇਸ ਕਰਕੇ ਅਸੀਂ ਅੱਜ ਇਕੱਠੇ ਹੋਏ ਹਾਂ, ਇਹਨਾਂ ਦਾ ਐਮਾਜ਼ੋਨ ਦਾ ਬਾਈਕਾਟ ਕਰਦੇ ਹਾਂ।
ਸਰ, ਇਹਨਾਂ ਦਾ ਤੁਸੀਂ ਬਾਈਕਾਟ ਕਰਤਾ, ਜਿੱਦਾਂ ਹੋਰ ਵੀ ਦੇਖਿਆ ਜਾਵੇ ਕਾਫੀ ਬੁੱਕਾਂ ਆਉਂਦੀਆਂ ਨੇ, ਉਹਨਾਂ ਦੇ ਵੀ ਵਿੱਚ ਦਰਬਾਰ ਸਾਹਿਬ ਹੋ ਗਿਆ, ਜਿੱਦਾਂ ਵੀ ਧਾਰਮਿਕ ਜਗ੍ਹਾ ਦੀ ਫੋਟੋ ਛਾਪ ਦਿੰਦੇ ਨੇ, ਲੇਕਿਨ ਉਹ ਕਈ ਵਾਰੀ ਫੋਟੋ ਕਿਤਾਬਾਂ ਆਮ ਦੀ ਜਗ੍ਹਾ ਤੇ ਵੇਸਟ ਹੁੰਦੀਆਂ ਨੇ। ਕਿੱਦਾਂ ਉਹਨਾਂ ਦਾ ਪ੍ਰਬੰਧ ਕਿੱਦਾਂ ਕਰੋ?
ਕਿਤਾਬਾਂ ਦੇ ਵਿੱਚ ਵੀ ਇਹ ਬਹੁਤ ਨਿੰਦਕਯੋਗ ਹੈ। ਸਾਨੂੰ ਇਹ ਹਰੇਕ ਵਾਰ ਧਰਮ ਟਾਰਗੇਟ ਕਰਦੇ ਆ, ਜੋ ਚੀਜ਼ ਹੋਣੀ ਨਹੀਂ ਚਾਹੀਦੀ। ਹਰੇਕ ਵਾਰ ਇਹਨਾਂ ਨੇ ਧਰਮ ਨੂੰ ਟਾਰਗੇਟ ਕੀਤਾ, ਭਾਵੇਂ ਉਹ ਸਿੱਖ ਧਰਮ ਹੈ, ਭਾਵੇਂ ਹਿੰਦੂ ਧਰਮ ਹੈ, ਭਾਵੇਂ ਕੋਈ ਧਰਮ ਹੈ। ਅਸੀਂ ਹਰੇਕ ਇਕਜੁੱਟ ਹੋ ਕੇ ਗੱਲ ਕਰ ਰਹੇ ਹਾਂ। ਇਹ ਚੀਜ਼ਾਂ 'ਤੇ ਬਹੁਤ ਬੈਨ ਲਾਉਣਾ ਚਾਹੀਦਾ, ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ ਕਿ ਇਹ ਚੀਜ਼ 'ਤੇ ਨਠੱਲ ਪਾਈ ਜਾਵੇ।
ਤੇ ਇਹਨਾਂ ਨਾਲ ਤੁਹਾਡੀ ਕੰਪਨੀ ਨਾਲ ਕੋਈ ਚੇਤਾਵਨੀ, ਕੋਈ ਗੱਲਬਾਤ, ਕੋਈ ਵਾਰਨਿੰਗ?
ਇਹ ਅਸੀਂ ਦੋ ਹਜ਼ਾਰ ਸਤਾਰਾਂ 'ਚ ਵੀ ਇਹਨਾਂ ਨੂੰ ਚੇਤਾਵਨੀ ਦਿੱਤੀ ਸੀ, ਉਦੋਂ ਇਹਨਾਂ ਨੇ ਸਾਨੂੰ ਲਿਖਤ ਮਾਫੀ ਦਿੱਤੀ ਸੀ, ਐਸ ਜੀ ਪੀ ਸੀ ਨੂੰ ਲਿਖਤ ਮਾਫੀ ਦਿੱਤੀ ਸੀ ਕਿ ਅਸੀਂ ਮੁੜ ਕੇ ਇਹੋ ਜਿਹੀ ਚੀਜ਼ ਨਹੀਂ ਕਰਾਂਗੇ। ਐਸ ਜੀ ਪੀ ਸੀ ਨੇ ਵੀ ਦੁਬਾਰਾ ਨੋਟਿਸ ਭੇਜਿਆ, ਪਰ ਹੁਣ ਇਸ ਵਾਰ ਅਗਰ ਇਹਨਾਂ ਨੇ ਦੁਬਾਰਾ ਇਹੋ ਜਿਹੀ ਹਰਕਤ ਕੀਤੀ, ਅਸੀਂ ਬਿਲਕੁਲ ਇਹਨਾਂ ਨੂੰ ਨਹੀਂ ਬਖਸ਼ਾਂਗੇ।
ਹਰਕਤ ਤੇ ਕਰ ਦਿੱਤੀ ਗਈ ਹੈ ਉਹਨਾਂ ਨੇ।
ਹਰਕਤ ਕਰ ਲਈ, ਹੁਣ ਤਾਂ ਹੀ ਤਾਂ ਅਸੀਂ ਇਕੱਠੇ ਹੋ ਰਹੇ ਹਾਂ ਤੇ ਵੱਡਾ ਪ੍ਰੋਟੈਸਟ ਕਰਾਂਗੇ ਤੇ ਇਹਨਾਂ ਦੇ ਦੋ ਸੌ ਪਚਾਨਵੇਂ ਲਗਾਵਾਂਗੇ।
ਠੀਕ ਹੈ।
ਕੀ ਨਾਮ ਹੈ, ਕੀ ਕਹਿਣਾ ਚਾਹੋਗੇ ਅੱਜ ਸਾਰੇ ਇਕੱਠੇ ਹੋਏ ਹੋ?
ਮੇਰਾ ਨਾਮ ਐਡਵੋਕੇਟ ਗੁਰਕਿਰਤ ਸਿੰਘ ਹੈ ਜੀ।
ਹਾਂਜੀ ਸਰ, ਕੀ ਮੈਟਰ ਅੱਜ ਦਾ ਜਿਹੜਾ ਇਸ਼ੂ ਪ੍ਰੈਸ ਤੋਂ ਕਰਨੀ ਪੈ ਗਈ?
ਜਿੱਦਾਂ ਕਿ ਅਸੀਂ ਪਹਿਲਾਂ ਵੀ ਦੱਸ ਚੁੱਕੇ ਹਾਂ ਤੁਹਾਨੂੰ ਕਿ ਅਸੀਂ ਅੱਜ ਐਮਾਜ਼ੋਨ ਦਾ ਬਾਈਕਾਟ ਕਰਨ ਲਈ ਸਾਰੇ ਭਰਾ ਇਕੱਠੇ ਹੋਏ ਹਾਂ, ਅਤੇ ਮੇਰੇ ਛੋਟੇ ਵੀਰ ਨੇ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਿਵੇਂ ਵੀ ਟਰਾਂਸਪੋਰਟ ਦਾ ਸਮਾਨ ਜਿੱਦਾਂ ਵੀ ਆਉਂਦਾ ਔਨਲਾਈਨ, ਸਾਨੂੰ ਨਹੀਂ ਪਤਾ ਉਹ ਬੈਗ 'ਚ ਕੀ ਹੁੰਦਾ, ਜੁੱਤੀਆਂ, ਬੂਟ, ਹੋਰ ਵੀ ਕੁਛ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ, ਅਤੇ ਜਿਹਨਾਂ ਨਾਲ ਗੁਟਕਾ ਸਾਹਿਬ, ਭਗਵਤ ਗੀਤਾ ਵਿੱਚ ਪਾ ਦਿੰਦੇ ਹੈਗੇ ਨੇ ਅਤੇ ਜਦੋਂ ਡਿਲੀਵਰ ਕਰਦੇ ਨੇ, ਸਾਨੂੰ ਨਹੀਂ ਪਤਾ ਉਹ ਕਿਸ ਤਰ੍ਹਾਂ ਡਿਲੀਵਰ ਕਰਦੇ ਨੇ। ਕਈ ਜਗ੍ਹਾ 'ਤੇ ਉਹਨਾਂ ਨੂੰ ਇਹ ਵੀ ਹਦਾਇਤਾਂ ਦਿੱਤੀਆਂ ਜਾਂਦੀਆਂ ਕਿ ਜੇ ਘਰ 'ਚ ਕੋਈ ਬੰਦਾ ਨਹੀਂ ਮਿਲਦਾ ਤਾਂ ਇੱਦਾਂ ਹੀ ਸੱਟ ਦਿੱਤੀਆਂ ਜਾਣ ਚੀਜ਼ਾਂ, ਅਤੇ ਉਹਨਾਂ ਨੂੰ ਬਸ ਇੱਕ ਉਹ ਸੱਟ ਕੇ ਗੁਟਕਾ ਸਾਹਿਬ ਦੀ ਨਿਰਾਦਰ ਕਰਕੇ ਇੱਦਾਂ ਹੀ ਚਲੇ ਜਾਂਦੇ ਨੇ, ਜਿਸ ਨਾਲ ਬਾਕੀ ਵੀ ਲੋਕਾਂ ਨਾਲ ਬਹੁਤ ਹੀ ਜ਼ਿਆਦਾ ਧਾਰਮਿਕ ਭਾਵਨਾਵਾਂ ਠੇਸ ਪਹੁੰਚਦੀ ਹੈ ਅਤੇ ਅਸੀਂ ਇਸ ਕਰਕੇ ਐਮਾਜ਼ੋਨ ਦਾ ਅੱਜ ਬਾਈਕਾਟ ਕਰਦੇ ਹਾਂ ਜੀ।
ਜਿੱਦਾਂ ਦੇਖਿਆ ਤੁਸੀਂ ਕਹਿੰਦੇ ਵੀ ਬੇ- ਬੇਅਦਬੀ ਦਾ ਮਾਮਲਾ ਸਾਹਮਣੇ ਆਉਂਦਾ ਗੁਟਕਾ ਸਾਹਿਬ, ਜੇ ਅਗਰ ਕਿਸੇ ਨੂੰ ਜ਼ਰੂਰਤ ਵੀ ਹੁੰਦੀ ਹੈ, ਉਹ ਕਿੱਦਾਂ ਇਹ ਮ- ਮੰਗਵਾ ਸਕਦਾ?
ਉਹ ਔਫਲਾਈਨ ਲੈਣ ਲੈਣ ਜੀ, ਜਿੱਦਾਂ ਪਹਿਲਾਂ ਵੀ ਦੁਕਾਨਾਂ ਬਣੀਆਂ ਹੁੰਦੀਆਂ ਗੁਰਦੁਆਰਾ ਸਾਹਿਬ ਦੇ ਨੇੜੇ ਤੇੜੇ, ਤੁਸੀਂ ਬਾਕੀ ਵੀ ਸਾਰੇ ਗੁਰਦੁਆਰਾ ਸਾਹਿਬ ਦੇ ਦੇਖਿਆ ਹੋਣਾ, ਜਿੱਦਾਂ ਪਹਿਲਾਂ ਚੱਲਦਾ ਸੀ ਉੱਦਾਂ ਹੋਵੇ। ਔਨਲਾਈਨ ਅਸੀਂ ਕਹਿੰਦੇ ਹਾਂ ਅਦਾਰੇ ਬੰਦ ਕੀਤੇ ਜਾਣ, ਇਹੋ ਜਿਹੀਆਂ ਚੀਜ਼ਾਂ ਔਨਲਾਈਨ ਨਾ ਵਿਕਣ ਤਾਂ ਜ਼ਿਆਦਾ ਚੰਗਾ ਜੀ।
ਠੀਕ ਹੈ।